ਤਾਂ ਖਬਰ ਫਗਵਾੜਾ ਤੋਂ ਹੈ, ਜਿੱਥੋਂ ਦੇ ਚੌਕੀ ਕਲੋਨੀ ਦੇ ਵਿੱਚ ਦੇਰ ਰਾਤ ਚੋਰਾਂ ਨੇ ਦਹਿਸ਼ਤ ਮਚਾਈ ਹੈ ਤੇ ਇੱਕ ਘਰ ਨੂੰ ਨਿਸ਼ਾਨਾ ਬਣਾ ਲਿਆ। ਲੱਖਾਂ ਦਾ ਸੋਨਾ ਤੇ ਨਕਦੀ ਲੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਤੇ ਪਰਿਵਾਰ ਨੂੰ ਵਾਰਦਾਤ ਦਾ ਸਵੇਰ ਨੂੰ ਪਤਾ ਚੱਲਦਾ। ਚੋਰੀ ਸੰਬੰਧੀ ਜਾਣਕਾਰੀ ਇਹ ਹਾਸਲ ਹੋਈ ਹੈ, ਜਿਸ ਦੇ ਵਿੱਚ ਘਰ ਦੀ ਮਾਲਕਣ ਨੇ ਦੱਸਿਆ ਹੈ, ਜਿਸ ਦਾ ਨਾਮ ਕਿਰਨ ਦੱਸਿਆ ਜਾ ਰਿਹਾ, ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਿਤਾ ਜੀ ਪਿੰਡ ਗਏ ਹੋਏ ਸੀ ਤੇ ਉਹਨਾਂ ਪਿੱਛੋਂ ਦੀ ਚੋਰ ਆਉਂਦੇ ਨੇ ਤੇ ਛੱਤ ਦਾ ਦਰਵਾਜ਼ਾ ਤੋੜ ਕੇ ਸੋਨੇ ਦੇ ਗਹਿਣੇ ਤੇ ਨਕਦੀ ਤੋਂ ਇਲਾਵਾ ਲੈਪਟਾਪ ਵੀ ਲੈ ਕੇ ਚੋਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਦੇ ਭਰਾ ਦਾ ਵਿਆਹ ਰੱਖਿਆ ਹੋਇਆ ਸੀ, ਜਿਸ ਲਈ ਉਹਨਾਂ ਨੇ ਸੋਨੇ ਤੇ ਹੋਰ ਗਹਿਣੇ ਜਿਹੜੇ ਨੇ ਉਹ ਬਣਾ ਕੇ ਰੱਖੇ ਹੋਏ ਸਨ, ਪਰ ਇਸ ਘਰ ਦੇ ਵਿੱਚ ਹੁਣ ਜਿੱਥੇ ਘੋੜੀਆਂ ਸੁਹਾਗ ਗੂੰਜਣੇ ਸੀ, ਉਸ ਘਰ ਦੇ ਵਿੱਚ ਹੁਣ ਚੋਰਾਂ ਨੇ ਦਹਿਸ਼ਤ ਮਚਾ ਦਿੱਤੀ। ਉੱਥੇ ਹੀ ਘਰ ਦੀ ਮਾਲਕਣ ਨੇ ਵੀ ਦੱਸਿਆ ਕਿ ਚੋਰੀ ਦੀ ਵਾਰਦਾਤ ਸੂਚਨਾ ਉਹਨਾਂ ਦੇ ਗੁਆਂਢੀਆਂ ਤੋਂ ਉਹਨਾਂ ਨੂੰ ਪਤਾ ਚੱਲਦੀ ਹੈ, ਜਦੋਂ ਉਹਨਾਂ ਨੇ ਆ ਕੇ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਹੈ ਤੇ ਨਾਲ ਹੀ ਹੋਰ ਵੀ ਕੀਮਤੀ ਸਮਾਨ, ਨਕਦੀ ਜਿਹੜੀ ਹੈ ਉਹ ਗਾਇਬ ਹੈ। ਲੋਕਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਰਾਤ ਨੂੰ ਇਲਾਕੇ ਦੇ ਵਿੱਚ ਜਿਹੜੀ ਕਹਿ ਸਕਦੇ ਹਾਂ ਗਸ਼ਤ ਵਧਾਉਣ ਦੀ ਗੱਲ ਕੀਤੀ ਹੈ, ਮੰਗ ਕੀਤੀ ਹੈ, ਨਾਲ ਹੀ ਚੋਰਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਵੀ ਮੰਗ ਕਰ ਰਹੇ ਨੇ। ਤਾਂ ਬਿਲਕੁਲ ਇੱਥੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਪੁਲਿਸ ਅਧਿਕਾਰੀਆਂ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਹੁੰਦੇ ਨੇ ਕਿ ਆਖਰ ਦੇਰ ਰਾਤ ਨੂੰ ਜਿਹੜੀਆਂ ਗਲੀਆਂ ਮੁਹੱਲੇ ਨੇ ਉਹਨਾਂ ਦੇ ਵਿੱਚ ਗਸ਼ਤ ਕਿਉਂ ਨਹੀਂ ਕੀਤੀ ਜਾਂਦੀ, ਚੋਰਾਂ ਦੇ ਹੌਸਲੇ ਕਿਸ ਤਰ੍ਹਾਂ ਨਾਲ ਇੰਨੇ ਬੁਲੰਦ ਹੋ ਸਕਦੇ ਨੇ।
ਸਵੇਰੇ ਫੋਨ किया ਆਂਟੀ ਨੇ ਕਿ ਮਤਲਬ ਤੂੰ ਆ ਕੇ ਦੇਖ, ਤੇਰੇ ਘਰ 'ਤੇ ਚੋਰੀ ਹੋ ਗਈ, ਉੱਪਰਲਾ ਗੇਟ ਮਤਲਬ ਵਿੰਗਾ ਹੋਇਆ ਪਿਆ। ਤੇ ਅਸੀਂ ਆਏ ਸਵੇਰੇ ਤੇ ਅਸੀਂ ਦੇਖਿਆ ਤਾਲਾ ਤੋੜ ਕੇ ਤਾਂ ਚੋਰੀ ਹੋਈ ਪਿਆ। ਜਿੱਦਾਂ 3 ਲੱਖ ਦਾ ਜੁਐਲਰੀ ਸੀਗਾ, ਮੇਰਾ ਭਰਾ ਦਾ ਵਿਆਹ ਸੀਗਾ, ਦਸੰਬਰ 'ਚ ਰੱਖਿਆ ਸੀਗਾ, ਤੇ 1.5 ਲੱਖ ਕੈਸ਼ ਵੀ ਪਿਆ ਸੀ, ਉਹਦਾ ਫੋਨ ਵੀ ਸੀ ਨਵਾਂ, ਹਜੇ ਕਿਸ਼ਤਾਂ 'ਤੇ ਭਰਦੇ ਆ ਸੀ ਫੋਨ ਦੇ ਕਿਸ਼ਤ ਦੇ ਸੀ, ਉਹ ਵੀ ਫੋਨ ਵੀ ਸੀਗਾ, ਭਾਂਡੇ ਵੀ ਸੀਗੇ ਪਿੱਤਲ ਦੇ ਰੱਖੇ ਸੀਗੇ ਬੈੱਡ ਤੇ, ਉਹ ਵੀ ਲੈ ਗਏ ਆ।
ਤੇ ਜਿਹੜਾ ਇਹ ਕੰਪਿਊਟਰ ਵਗੈਰਾ ਸੀਗਾ ਉਹ?
ਕੰਪਿਊਟਰ ਵੀ ਮੇਰਾ ਭਰਾ ਹੁਣ ਨਵਾਂ ਲਿਆ ਸੀ, ਇੱਥੇ ਰੱਖਿਆ ਸੀ, ਕਹਿੰਦਾ ਹੁਣ ਘਰ ਬੈਠ ਕੇ ਕਿਤੇ ਕੰਮ ਕਰਨਾ। ਕੰਪਿਊਟਰ ਵੀ, ਲੈਪਟਾਪ ਲੈ ਗਿਆ, ਜਿਹੜਾ ਉਹਦੇ ਬੈਟਰੀ ਬੂਟਰੀ ਉਹ ਅੱਛਾ ਛੱਡ ਗਿਆ, ਬੈਟਰੀ ਲੈਪਟਾਪ ਜਿਹੜਾ ਸੀਗਾ ਉਹ ਲੈ ਗਿਆ ਚੱਕ ਕੇ।
ਕੀ ਲੱਗ ਰਿਹਾ ਤੁਹਾਨੂੰ, ਕਿੰਨੇ ਕੁ ਵਜੇ ਦੀ ਘਟਨਾ ਹੈ ਇਹ? ਰਾਤ ਦੀ ਹੈ ਕਿ ਦਿਨ ਦੀ ਹੈ?
ਰਾਤ ਦੀ ਹੈ ਭਾਜੀ, ਕਿਉਂਕਿ ਰਾਤੀ ਤਾਂ ਇੱਥੇ ਸਾਰੇ ਸੁੱਤੇ ਪਏ ਹੁੰਦੇ ਗੁਆਂਢੀ ਫੇਰ।
ਅੱਛਾ ਜੀ।
ਰਾਤ ਦਾ ਹੀ ਕੰਮ ਹੈ, ਦਿਨੇ ਤੇ ਫਿਰ।
ਕੀ ਲੱਗ ਰਿਹਾ ਤੁਹਾਨੂੰ?
ਕੋਠੇ ਵੱਲ ਦੇ ਆਇਆ ਭਾਜੀ, ਗਲੀ ਵੱਲ ਤੋਂ ਜਿੱਦਾਂ ਆਣ ਸਕਦੇ ਕਿ ਆਲੇ ਦੁਆਲੇ ਸਾਰੇ ਲੋਕ ਆ, ਕੋਠੇ ਵੱਲ ਦੇ ਗਏ ਆ, ਇੱਧਰ ਕੰਧ ਸਾਡੇ ਨਾਲ ਲੱਗਦੀ ਆ, ਉੱਥੇ ਗਏ ਆ।
ਕੋਈ ਕੈਮਰੇ ਵਗੈਰਾ ਗਲੀ 'ਚ ਕੋਈ?
ਕੈਮਰੇ ਭਾਜੀ ਗਲੀ 'ਚ ਹੈ ਨਹੀਂ ਕਿਤੇ ਵੀ।
ਪੁਲਿਸ ਆ ਗਈ ਸੀ ਹੁਣ ਮੌਕੇ ਤੇ?
ਹਾਂਜੀ, ਪੁਲਿਸ ਆਈ ਸੀ, ਅਸੀਂ ਕੰਪਲੀਟ ਪੁਲਿਸ ਆਈ ਸੀ ਜੀ। 5-6 ਲੱਖ ਦਾ ਤਾਂ ਹੋ ਹੀ ਗਿਆ, ਤੁਹਾਨੂੰ ਪਤਾ ਹੀ ਆ।